ਪਿੰਡ ਚਹਿਲਾਂ 'ਚ ਇੱਕ ਬੱਸ ਡਰਾਈਵਰ ਤੇ ਗੱਡੀ ਸਵਾਰ ਵਿਅਕਤੀਆਂ ਦੇ ਵਿਚਕਾਰ ਬੱਸ ਸਾਈਡ ਕਰਨ ਨੂੰ ਲੈ ਕੇ ਤਕਰਾਰਬਾਜ਼ੀ ਹੋ ਗਈ, ਜਿਸ ਤੋਂ ਬਾਅਦ ਗੱਡੀ ਸਵਾਰ ਵਿਅਕਤੀਆਂ ਦੇ ਵੱਲੋਂ ਬੱਸ ਡਰਾਈਵਰ ਉੱਪਰ ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਤੇ ਬੱਸ ਦੇ ਸ਼ੀਸ਼ੇ ਤੋੜ ਕੇ ਗੱਡੀ ਵਿੱਚ ਫਰਾਰ ਹੋ ਗਏ। ਹਾਲਾਂਕਿ ਇਸ ਘਟਨਾ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਡਰਾਈਵਰ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ। ਜਾਣਕਾਰੀ ਮੁਤਾਬਕ ਬੱਸ ਲੁਧਿਆਣਾ ਤੋਂ ਸਾਵਣ ਦੇ ਪਵਿੱਤਰ ਮਹੀਨੇ ਸ਼ਿਵ ਭਗਤਾਂ ਨੂੰ ਲੈ ਕੇ ਪ੍ਰਾਚੀਨ ਸ਼ਿਵ ਮੰਦਰ ਚਹਿਲਾਂ ਮੱਥਾ ਟਿਕਵਾਉਣ ਲਈ ਆਏ ਸਨ। ਇਸ ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਮਿਲੀ ਹੈ ਤੇ ਸਮਰਾਲਾ ਪੁਲਿਸ ਜਾਂਚ ਵਿੱਚ ਜੁਟ ਗਈ ਹੈ। ਸਮਰਾਲਾ ਪੁਲਿਸ ਦੇ ਵੱਲੋਂ ਘਟਨਾ ਦੇ ਕੁਝ ਘੰਟਿਆਂ ਬਾਅਦ ਹੀ ਤਿੰਨ ਵਿਅਕਤੀਆਂ ਤੇ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇਸ ਘਟਨਾ ਨੂੰ ਧਾਰਮਿਕ ਮੁੱਦਾ ਬਣਾਉਣ ਲਈ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ ਸਨ, ਜਿਸ ਵਿੱਚ ਸ਼ਿਵ ਭਗਤਾਂ ਤੇ ਹਮਲਾ ਹੋਇਆ ਦੱਸਿਆ ਜਾ ਰਿਹਾ ਹੈ।
ਮੇਰਾ ਨਾਮ ਪਵਨ ਕੁਮਾਰ ਹੈ ਜੀ ਤੇ ਲੁਧਿਆਣੇ ਤੋਂ ਬੱਸ ਲੈ ਕੇ ਚੱਲੇ ਸੀਗੇ ਚਹਿਲਾਂ ਮੰਦਿਰ ਵਾਸਤੇ ਜੀ। ਤੇ ਜਦ ਚਹਿਲਾਂ ਮੰਦਿਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ, ਉਹਤੇ ਉਤਾਰ ਕੇ, ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ। ਦੋ ਤਿੰਨ ਕੁ ਸਵਾਰੀਆਂ ਰਹਿ ਗਈਆਂ ਸੀ, ਉਹ ਪਿੱਛੋਂ ਆਏ ਕਾਰ ਲੈ ਕੇ ਤੇ ਆ ਕੇ ਭੱਜ ਗਏ। ਮੈਨੂੰ ਕਹਿੰਦੇ, "ਓਏ, ਗੱਡੀ ਪਿੱਛੇ ਕਰ, ਪਰੇ ਕਰ ਗੱਡੀ।" ਮੈਂ ਕਿਹਾ, "ਵੀਰੇ, ਇੱਕ ਮਿੰਟ, ਬੱਸ ਉਤਰ ਗਈਆਂ, ਦੋ ਸਵਾਰੀਆਂ ਰਹਿ ਗਈਆਂ।" ਬਸ ਨੂੰ ਕਿਰਪਾਨਾਂ ਕੱਢ ਕੇ ਲਿਆ ਕੇ ਤੜ ਤੜ ਮਾਰਨੀਆਂ, ਸ਼ੀਸ਼ੇ ਭੰਨਤੇ। ਇੱਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਆ ਕੱਚ ਕੁੱਚ ਵਾਹਵਾ ਵੱਜਿਆ, ਆਹ ਹੱਥ ਲੱਗੀ, ਇੱਥੇ ਮੋਢੇ ਬੈਟ ਬਾਲ ਮਾਰਿਆ ਮੇਰੇ।
ਕਿ ਜਿਵੇਂ ਤੁਸੀਂ ਕਹਿੰਦੇ ਬੱਸ ਤੋਂ ਸਵਾਰੀਆਂ ਉਤਾਰਿਆ ਸੀ, ਕਿ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਹੈ ਜਾਂ ਤੁਹਾਨੂੰ ਕੀ ਲੱਗਦਾ?
ਰਸਤਾ ਮਤਲਬ ਸਰਵਿਸ ਰੋਡ ਸੀਗਾ, ਮੇਨ ਤਾਂ ਖੁੱਲ੍ਹਾ ਹੀ ਸੀਗਾ ਰੋਡ। ਸਰਵਿਸ ਤੇ ਪਹਿਲਾਂ ਵੀ ਗੱਡੀਆਂ, ਆਟੋ, ਟੈਂਪੂ, ਕਾਰਾਂ ਖੜੀਆਂ ਸੀ, ਬੱਸਾਂ ਖੜੀਆਂ ਸੀਗੀਆਂ। ਤੇ ਹੁਣ ਜਿਹੜੀ ਸਵਾਰੀ ਉਧਰੋਂ ਆ ਰਹੀ ਆ, ਉਹ ਸਿਆਣੇ ਵਿੱਚ ਸਿਆਣੇ ਬਜ਼ੁਰਗ ਵੀ ਹੁੰਦੇ ਨੇ, ਉਹ ਕੋਲੇ ਲਾਉਣਾ ਵੀ ਜੇ ਅੱਗੇ ਬੱਸ ਲੈ ਜਾਂਦੇ ਫਿਰ ਤੁਰ ਕੇ ਆਉਣਾ ਔਖਾ ਹੋ ਜਾਂਦਾ ਉਹਨਾਂ ਨੂੰ।
ਜਦੋਂ ਹਮਲਾ ਕੀਤਾ, ਜਦੋਂ ਸਵਾਰੀਆਂ ਵਿੱਚ ਹ- ਹ- ਭਗਦੜ ਮਚ ਗਈ ਹੋਣੀ ਸਰ।
ਹਾਂਜੀ। ਹਾਂਜੀ ਹਾਂਜੀ, ਉਹ ਪ- ਡਰਦੇ ਮਾਰੇ ਉਹ ਦੋ ਤਿੰਨ ਸੀਗੇ, ਉਹ ਆਉਣ ਨੂੰ ਫਿਰਦੇ ਸੀ। ਉਹ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਫਿਰ ਘਬਰਾ ਕੇ ਪਿੱਛੇ ਹਟ ਗਏ।
ਹਮਲਾਵਰਾਂ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ?
ਹਾਂਜੀ।
ਹਮਲਾਵਰਾਂ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ?
ਆ ਬੋਲਦੇ ਸੀਗੇ।
ਕੀ ਬੋਲੇ?
ਹਾਂਜੀ, ਕਹਿੰਦੇ ਵੀ ਤੂੰ ਇਹਨੂੰ ਦੌੜਾ ਸਾਈਡ ਤੇ ਕਰਨਾ ਨਹੀਂ, ਫਿਰ ਉਹ ਕੰਮ ਖਰਾਬ ਕਰਾਂਗੇ ਅਸੀਂ। ਬਸ ਇੰਨੀ ਗੱਲ ਕਹਿ ਕੇ ਹੁਣ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦਬਦਬ ਤੋੜੀਆਂ।
ਕਿੰਨੀਆਂ ਕਿੰਨੀਆਂ ਬੱਸਾਂ ਆਈਆਂ ਟੋਟਲ ਉਰੇ?
ਦਸ ਗਿਆਰਾਂ ਬੱਸਾਂ ਆਈਆਂ ਰਾਜਗੁਰੂ ਦੀਆਂ।
ਮੰਦਿਰ ਦੇ ਕੋਲ ਅਜੇ ਬੱਸ ਭੰਨੀ ਗਈ ਹੈ, ਇਹਦਾ ਕੀ?
ਇਹ ਨਾ ਜੀ ਮਿਸਟਰ ਜਤਿੰਦਰ ਗੋਡਸਿਆ ਸੀ ਬੱਸ ਦੇ ਜਿਹੜੇ ਡਰਾਈਵਰ। ਬੱਸ ਸੀ ਪੀਬੀ ਤੇਈ ਟੀ ਇੱਕੀ ਸਤਾਸੀ, ਲੁਧਿਆਣੇ ਤੋਂ ਆਈ ਸੀ। ਇਹ ਜਿਹੜੀ ਬੱਸ ਉੱਥੇ ਜਦੋਂ ਸਵਾਰੀਆਂ ਉਤਾਰਦੇ ਹੋਣੇ ਆ, ਇੱਕ ਜਿਹੜੀ ਵਰਨਾ ਕਾਰ ਦੇ ਵਿੱਚ ਪੰਜ ਪੰਜ ਜਣੇ ਦੇ ਕੋਲ ਨਾਮਲੂਮ ਵਿਅਕਤੀ ਸੀ ਉਦੋਂ, ਉਹਨਾਂ ਨੇ ਇਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾਲੀ ਗਲੋਚ ਤੇ ਸਾਡੀ ਬੱਸ ਤੇ ਕਿਰਪਾਨਾਂ ਮਾਰੀਆਂ, ਜਿਹਦੇ ਸੰਬੰਧੀ ਅਸੀਂ ਜਿਹੜੀ ਹੈ F I R under section ਦੋ ਸੌ ਇਕਿਆਸੀ, ਇੱਕ ਸੌ ਛੱਬੀ, ਤਿੰਨ ਸੌ ਚੌਵੀ ਚਾਰ ਤੇ ਤਿੰਨ ਸੌ ਇਕਵੰਜਾ ਤਿੰਨ ਬੀਐਨਐਸ ਦੇ ਤਹਿਤ ਪਰਚਾ ਦਰਜ ਕਰ ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜੇ ਕੋਈ ਇੱਥੇ ਇਹੀ ਜਿਹੀ ਗੱਲ ਨਹੀਂ ਸੀ ਧਾਰਮਿਕ ਵਾਲੀ ਕੋਈ ਗੱਲ। ਜਿਹੜੇ ਬੰਦੇ ਤਿੰਨ ਰਾਉਂਡ ਅਪ ਕੀਤੇ ਆ, ਉਹ ਵੀ ਇਵਨ ਕਿ ਮਾਛੀਵਾੜਾ ਤੇ ਸਮਰਾਲੇ ਦੇ ਆ, ਇਹ ਹਿੰਦੂ ਜੈਂਟਲਮੈਨ। ਐਕਚੁਅਲੀ ਉਹਨਾਂ ਦੀ ਜਿਹੜੀ ਪੁੱਛਗਿੱਛ ਵੀ ਸਾਨੂੰ ਸਾਈਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਹੈ। ਤੇ ਇਸ ਤੋਂ ਬਿਨਾਂ ਜਿਹੜੀ ਕੱਲ੍ਹ ਨੂੰ ਕੋਈ ਹੋਰ ਵੀ ਜਿਹੜੀ ਹੈ ਉਹਨਾਂ ਨੇ ਕ੍ਰਾਈਮ ਕੀਤਾ, ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ।
ਮੁਕੱਦਮਾ ਦਰਜ ਕਰਨ ਤੋਂ ਬਾਅਦ ਸਰ, ਕੋਈ ਗੱਡੀ ਦਾ ਟਰੇਸ ਬਾਰੇ ਪਤਾ ਲੱਗਿਆ ਜਾਂ ਬੰਦੇ ਗ੍ਰਿਫਤਾਰ
ਅਸੀਂ ਬੰਦੇ ਜਿਹੜੇ ਤਿੰਨ ਹੈ ਤੇ ਗੱਡੀ ਵੀ ਅਸੀਂ ਰਾਉਂਡ ਅਪ ਕਰ ਲਈ।
ਗ੍ਰਿਫਤਾਰ ਹੋ ਗਏ ਨੇ ਜੀ ਬੰਦੇ?
ਆ ਤਿੰਨ ਬੰਦੇ ਹੀ ਗ੍ਰਿਫਤਾਰ ਕੀਤੇ।